Ludhiana ਦੇ ਕੋਰਟ ਸਟਾਫ ਦੇ ਵੱਲੋਂ ਵਕੀਲਾਂ ਦੇ ਨਾਲ ਕੁੱਟਮਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਬਾਰ ਐਸੋਸੀਏਸ਼ਨ ਦੇ ਮੈਂਬਰਸ ਦੇ ਵੱਲੋਂ ਕੋਰਟ ਕੰਪਲੈਕਸ ਦੇ ਵਿੱਚ ਧਰਨਾ ਦਿੱਤਾ ਗਿਆ ਤੇ ਦੋਸ਼ੀਆਂ ਦੇ ਖਿਲਾਫ ਗ੍ਰਿਫਤਾਰੀ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਸੀਨੀਅਰ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਮੁਤਾਬਕ ਇੱਕ ਵਕੀਲ ਸ਼ਨੀਵਾਰ ਨੂੰ ਆਪਣਾ ਪਰਸ ਕੋਰਟ ਰੂਮ ਦੇ ਵਿੱਚ ਭੁੱਲ ਗਏ ਸੀ ਅਤੇ ਜਿਸ ਦੇ ਵਿੱਚ ਪੈਸੇ, ਆਧਾਰ ਕਾਰਡ ਅਤੇ ਕਈ ਅਹਿਮ ਦਸਤਾਵੇਜ਼ ਮੌਜੂਦ ਸੀ। ਲੇਕਿਨ ਸੋਮਵਾਰ ਨੂੰ ਜਦ ਵਕੀਲ ਪਰਸ ਲੈਣ ਪੁੱਜੇ ਤਾਂ ਕੋਰਟ ਦੇ ਦੋ ਸਟਾਫ ਮੈਂਬਰਾਂ ਨੇ ਪਰਸ ਰਿਸ਼ਵਤ ਲੈਣ ਦੇ ਬਦਲੇ ਲੌਟਾਉਣ ਦੀ ਗੱਲ ਆਖੀ। ਵਕੀਲ ਦੇ ਵੱਲੋਂ ਰਿਸ਼ਵਤ ਦੇਣ ਤੋਂ ਮਨਾ ਕੀਤੇ ਜਾਣ ਤੋਂ ਬਾਅਦ ਸਟਾਫ ਨੇ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਅਤੇ ਕੁੱਟਮਾਰ ਵੀ ਕੀਤੀ ਗਈ। ਘਟਨਾ ਤੋਂ ਨਾਰਾਜ਼ ਵਕੀਲਾਂ ਨੇ ਪਰਿਸਰ ਦੇ ਵਿੱਚ ਧਰਨਾ ਦਿੱਤਾ ਅਤੇ ਨਾਅਰੇਬਾਜ਼ੀ ਕੀਤੀ ਹੈ। ਬਾਰ ਐਸੋਸੀਏਸ਼ਨ ਨੇ ਦੋਸ਼ੀ ਸਟਾਫ ਮੈਂਬਰਾਂ ਦੇ ਖਿਲਾਫ ਪਰਚਾ ਦਰਜ ਕਰਕੇ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਗੱਲ ਏਦਾਂ ਕਿ ਸਭ ਤੋਂ ਪਹਿਲਾਂ ਜਿਹੜਾ ਵਕੀਲ ਇੱਕ ਇਹ ਮੇਰਾ ਪਰਿਵਾਰ ਆ, ਅਸੀਂ ਸਾਰੇ ਭਾਈਚਾਰੇ ਦੇ ਤੌਰ ਤੇ ਹੈਗੇ ਆ ਔਰ ਸਾਰੇ ਪਰਿਵਾਰ ਇਕੱਠਾ ਹੈ। ਅੱਜ ਜਿਹੜਾ ਹਮਲਾ ਹੋਇਆ, ਇਹ ਸਾਡੇ ਇੱਕ ਵਕੀਲ ਨਰਿੰਦਰ ਸਿੰਘ ਤੇ ਨਹੀਂ ਹੋਇਆ, ਇਹ ਸਾਡੀ ਕਮਿਊਨਿਟੀ ਤੇ ਹੋਇਆ, ਸਾਡੇ 3500 ਵਕੀਲਾਂ ਤੇ ਹੋਇਆ। ਔਰ ਇਹਦੇ ਵਾਸਤੇ ਪ੍ਰੋਟੈਸਟ ਕਰ ਰਹੇ ਆ। ਪ੍ਰੋਟੈਸਟ ਕਰਨ ਦੇ ਨਾਲ ਨਾਲ ਅਸੀਂ FIR ਵੀ ਕਰਾਣੀ ਆ, ਪਿਆਦੇ ਨੂੰ ਅਰੈਸਟ ਵੀ ਕਰਾਉਣਾ, ਡਿਸਮਿਸਲ ਵੀ ਕਰਾਣੀ ਹੈ ਤੇ ਨਾਲ ਦੀਆਂ ਸਜ਼ਾ ਵੀ ਕਰਾਣੀ ਹੈ, ਕਿਉਂਕਿ ਸਾਨੂੰ ਪਤਾ ਇਸ ਇੰਸੀਡੈਂਟ ਦੇ ਇੰਨੇ ਗਵਾਹ ਨੇ, ਇੰਨੇ ਗਵਾਹ ਨੇ ਕਿਤੇ ਭੁੱਲ ਜਾਓ। ਸਾਰੇ ਸਾਰੇ ਵਕੀਲ ਸਾਹਿਬਾਨ ਦੇ ਸਾਹਮਣੇ ਉਹਦੀ ਪੱਗ ਲਾਹੀ ਗਈ ਹੈ, ਜਾਣਦੇ ਹੋਏ ਕਿ ਇਹ ਸਰਦਾਰ ਹੈਗਾ ਤੇ ਇਹਦਾ ਧਰਮ ਜਿਹੜਾ ਹੈਗਾ ਵਾ ਧਰਮ ਨਾਲ ਜੁੜਿਆ ਹੋਇਆ। ਨੰਬਰ 2, ਉੱਤੇ ਜਾਨਲੇਵਾ ਹਮਲਾ ਹੋਇਆ। ਜਾਨਲੇਵਾ ਹਮਲਾ ਕਰਕੇ ਉਹਦੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਕੁੰਡੀ ਮਾਰ ਕੇ ਅੰਦਰ ਬੰਦ ਕਰਕੇ ਕੁੱਟਿਆ ਗਿਆ, ਸ਼ੀਸ਼ਿਆਂ 'ਚ ਦਿਖਿਆ ਸਾਰਿਆਂ ਨੂੰ। ਔਰ ਆਹ ਹਾਲਾਤ ਬਣ ਗਏ ਅਦਾਲਤਾਂ ਦੇ ਵਿੱਚ। ਔਰ ਕਮਾਲ ਦੀ ਗੱਲ ਹੈ, ਪਿਆਦਾ ਕਹਿ ਰਿਹਾ ਕਿ ਮੈਂ ਫਲਾਣੇ ਵਕੀਲ ਦੇ, ਫਲਾਣੇ ਜੱਜ ਦੇ ਬਹੁਤ ਨੇੜੇ ਆ। ਇਹ ਵਕੀਲਾਂ ਦੇ ਜੱਜਾਂ ਦੇ ਨੇੜੇ ਵਾਲੀ ਗੱਲ ਆ? ਸਾਰੇ ਵਕੀਲ ਭਾਈਚਾਰੇ ਤੇ ਹਮਲਾ, ਪੰਜਾਬ ਹਰਿਆਣਾ ਦੇ ਵਕੀਲਾਂ ਦੇ ਭਾਈਚਾਰੇ ਤੇ ਹਮਲਾ, ਹਿੰਦੁਸਤਾਨ ਦੇ ਵਕੀਲਾਂ ਦੇ ਭਾਈਚਾਰੇ ਤੇ ਹਮਲਾ। ਔਰ ਮੈਂ ਦੱਸਦਾ, ਮੈਂ ਕਿਉਂਕਿ ਬਤੌਰ ਬਾਰ ਕੌਂਸਲ ਮੈਂਬਰ ਰਹਿ ਚੁੱਕਾ, ਵਾਈਸ ਚੇਅਰਮੈਨ ਦੋ ਵਾਰ ਰਹਿ ਚੁੱਕਾ, ਇਸੇ ਬਾਰ ਤੋਂ ਪ੍ਰੋਟੈਸਟ ਹੀ ਹੋਊਗੀ ਔਰ ਪੂਰੇ ਹਿੰਦੁਸਤਾਨ 'ਚ ਫੈਲੂਗੀ ਜੇ ਅਰੈਸਟ ਨਾ ਹੋਇਆ।
ਸਰ, ਮਾਮਲਾ ਕੀ ਹੋਇਆ ਸੀ ਇੱਕ ਵਾਰੀ?
ਮਾਮਲਾ ਕੁਝ ਨਹੀਂ ਹੈਗਾ, ਮਾਮਲਾ ਤਾਂ ਕਾਨੂੰਨ ਦਾ। ਇੱਕ ਵਕੀਲ ਸਾਹਿਬ ਕਾਨੂੰਨੀ ਆਪਣਾ ਕੰਮ ਕਰਾਉਣ ਜਾ ਰਹੇ ਆ, ਉਹਨਾਂ ਨੂੰ ਜਾ ਕੇ ਰਿਸ਼ਵਤ ਮੰਗੀ ਜਾਂਦੀ ਆ। ਰਿਸ਼ਵਤ ਮੰਗਣ ਤੋਂ ਬਾਅਦ ਆਹ ਹਾਲਾਤ ਬਣ ਜਾਂਦੇ ਆ ਕਿ ਉਹਨੂੰ ਕਮਰੇ ਖੜ ਕੇ ਸਾਰੇ ਇਕੱਠੇ ਹੋ ਕੁੱਟਦੇ ਆ, ਉਹਦੀ ਪੱਗ ਲਾਹੁੰਦੇ ਆ। ਇਹ ਤੋਂ ਮਾੜਾ ਆ ਜਿਹੜੀ ਸਰਕਾਰ ਕਹਿੰਦੀ ਪਈ ਆ ਕਿ ਇਹ ਰਿਸ਼ਵਤਖੋਰੀ ਦੇ ਖਿਲਾਫ ਹੈ, ਸਾਰੇ ਹਿਸਾਬ ਦਾ ਰਿਸ਼ਵਤਖੋਰ ਭਰਤੀ ਕੀਤੇ ਹੋਏ ਇਹਨਾਂ ਨੇ। ਕਮਾਲ ਦੀ ਗੱਲ ਹੈਗੀ ਆ, ਹਰ ਘਰ ਦੇ ਵਿੱਚ ਰਿਸ਼ਵਤ ਹੋਈ ਹੈ, ਹਰ ਡਿਪਾਰਟਮੈਂਟ ਰਿਸ਼ਵਤ ਹੈਗੀ ਆ, ਪਰ ਅਸੀਂ ਅਦਾਲਤਾਂ ਵਿੱਚ ਰਿਸ਼ਵਤ ਨਹੀਂ ਕਰਨ ਦੇਣੀ। ਅਸੀਂ ਅਦਾਲਤਾਂ ਦੇ ਰਿਸ਼ਵਤ ਦੇ ਸਾਰੇ ਖਿਲਾਫ ਆ। ਸਾਡੀ ਬਾਰ ਦੀ ਐਗਜ਼ੈਕਟਿਵ, ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਐਗਜ਼ੈਕਟਿਵ ਜਿਹੜੀ ਹੈਗੀ ਆ, ਉਹ ਸਾਰਾ ਧਰ ਲਿਆ ਕਿ ਜਿਹੜਾ ਰਿਸ਼ਵਤ ਮੰਗੂਗਾ ਜਾਂ ਕਰੂਗਾ, ਉਹਦੇ ਖਿਲਾਫ ਇਹੀ ਹਾਲ ਹੋਊਗਾ, ਪਰਚੇ ਦਰਜ ਹੋਣਗੇ।
ਸਰ, ਫੋਟੋ ਕਰ ਦਿਓ।
ਡਿਸਮਿਸ, ਬਿਲਕੁਲ ਡਿਸਮਿਸ ਹੋਣਾ। ਆਹ ਵੇਖੋ ਜੀ ਬੰਦੇ ਦਾ ਹਾਲ, ਆਹ ਫੋਟੋ ਦੇਖੋ, ਨਰਿੰਦਰ ਦੀ ਫੋਟੋ ਦੇਖੋ, ਪੱਗ ਬੰਨ੍ਹਦਾ ਤੇ ਪੱਗ ਲਾਹਤੀ ਗਈ। ਇਹ ਡਿਸਮਿਸਲ ਬਹੁਤ ਛੋਟੀ ਚੀਜ਼ ਹੈ। ਇਹੀ ਅਦਾਲਤਾਂ ਨੂੰ ਅਸੀਂ ਮੰਗ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਜ਼ਾ ਦਿੱਤੀ ਜਾਵੇ।
ਸਰ, ਅੱਜ ਕੀ ਮਾਮਲਾ ਹੈਗਾ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਇਹ ਮਾਮਲਾ ਅੱਜ ਇਹ ਸੀਗਾ ਜੀ, ਰਾਤ ਸਾਡੇ ਕਿਸੇ ਵਕੀਲ ਸਾਹਿਬ ਦਾ ਪਰਸ ਚੋਰੀ ਹੋ ਗਿਆ ਸੀਗਾ ਜਾਂ ਗਿਰ ਗਿਆ ਸੀਗਾ। ਉਹ ਜਦ ਰਾਤ ਨੂੰ ਲੱਭਣ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਸਿਵਲ ਨਾਜ਼ਰ ਰੂਮ ਦੇ ਵਿੱਚ ਕੁਝ ਬੰਦਿਆਂ ਕੋਲ ਪਰਸ ਪਿਆ। ਉਹ ਜਦ ਆ ਕੇ ਮੰਗਣ ਲੱਗੇ ਤਾਂ ਉਹਨਾਂ ਨੇ ਵੈਰੀਫਿਕੇਸ਼ਨ ਦੇ ਵਿੱਚ ਉਹਨਾਂ ਦੇ ਫਾਦਰ ਦਾ ਨਾਮ ਪੁੱਛਿਆ ਤੇ ਜਦ ਉਹਨਾਂ ਨੇ ਫਾਦਰ ਨਾਮ ਦੱਸਿਆ ਤਾਂ ਉਹਨਾਂ ਨੇ ਉਹਦੇ ਬਾਰੇ ਗਲਤ ਸ਼ਬਦਾਵਲੀ ਯੂਜ਼ ਕੀਤੀ ਤੇ ਉਹਦੇ ਪਰਸ ਚੋਂ ਪੈਸੇ ਵੀ ਲੈ ਲਏ ਤੇ ਉਹਨੂੰ ਕਿਹਾ ਵੀ ਸਾਨੂੰ ਦਾਰੂ ਪਿਲਾ। ਤੇ ਜਦ ਉਹਨਾਂ ਨੇ ਮਨਾ ਕੀਤਾ, ਉੱਥੇ ਕੋਈ ਬਹਿਸ ਬਸਾਈ ਹੋਈ ਹੈ ਤੇ ਸਿਵਲ ਨਾਜ਼ਰ ਨੂੰ ਧਮਕੀਆਂ ਦਿੱਤੀਆਂ ਨੇ ਵੀ ਤੂੰ ਜੋ ਕਰਨਾ ਕਰ ਲੈ। ਉਹਨਾਂ ਦਾ ਪਰਸ ਤਾਂ ਦੇਤਾ ਪਰ ਪੈਸੇ ਕੱਢ ਲਏ ਸੀਗੇ। ਤੇ ਰਾਤ ਨੂੰ ਫਿਰ ਦੁਬਾਰਾ ਧਮਕਾਇਆ ਉਹਨਾਂ ਨੂੰ ਫੋਨ ਤੇ। ਜਦ ਇਹ ਸਵੇਰੇ ਤੇ ਗੱਲ ਕਰਨ ਆਇਆ, ਗੱਲ ਕਰਨ ਦੀ ਬਜਾਏ ਇਹਨਾਂ ਨੇ ਅੰਦਰ ਦਰਵਾਜ਼ਾ ਲਾ ਲਿਆ। ਜਿੰਨੇ ਵੀ ਅੰਦਰ ਨਾਜ਼ਰ ਰੂਮ 'ਚ ਬੰਦੇ ਸੀਗੇ, 7, 8 ਜਾਂ 10 ਜੋ ਵੀ ਇਹ ਕਹਿ ਰਹੇ ਆ, ਉਹਨਾਂ ਨੇ ਦਰਵਾਜ਼ਾ ਲਾ ਕੇ ਸਾਡੇ ਵਕੀਲ ਸਾਹਿਬ ਨੂੰ ਕੁੱਟਮਾਰ ਕੀਤੀ ਹੈ। ਉਹਨਾਂ ਦੀ ਪੱਗ ਲਾਹੀ ਹੈ, ਨਾਲ ਨਾਲ ਦੋ ਇੱਕ ਵਕੀਲ ਸਾਹਿਬ ਹੋਰ ਸੀਗੇ ਤੇ ਇਹ ਸਾਰੇ ਵਕੀਲਾਂ ਸਾਹਮਣੇ ਹੋਈ ਹੈ ਜੀ। ਦਰਵਾਜ਼ਾ ਉਹਨਾਂ ਨੇ ਦੋ ਵਕੀਲਾਂ ਤੇ ਹੋਇਆ, ਪਰ ਵਕੀਲ ਉੱਥੇ ਹੋਰ ਵੀ ਸੀਗੇ, ਉਹਨਾਂ ਨੇ ਦੇਖਿਆ ਕੁੱਟਮਾਰ ਹੁੰਦੇ ਹੋਏ। ਦਰਵਾਜ਼ਾ ਉਹਨਾਂ ਨੇ ਬਾਅਦ 'ਚ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਕਹਿੰਦੇ ਵੀ ਡਾਂਗ ਨਾਲ ਕੁੱਟਾਂਗੇ। ਇੱਥੇ ਫਿਰ ਮਾਹੌਲ ਬਹੁਤ ਜ਼ਿਆਦਾ ਖਰਾਬ ਸੀਗਾ, ਕਿਉਂਕਿ ਇੱਥੇ ਇੱਕ ਪੰਜਾਬ ਦੇ ਵਿੱਚ ਸਰਦਾਰ ਸਾਹਿਬ ਦੀ ਕਿਤੇ ਪੱਗ ਲਾਹੁਣੀ ਬਹੁਤ ਮਰਨ ਵਾਲਾ ਕੰਮ ਆ। ਇਹ ਸਿਚੁਏਸ਼ਨ ਨੂੰ ਅਸੀਂ ਬੜੀ ਮੁਸ਼ਕਿਲ ਨਾਲ ਹੈਂਡਲ ਕੀਤਾ ਤੇ ਅਸੀਂ ਇਹੀ ਮੰਗ ਰੱਖਦੇ ਹਾਂ ਕਿ ਬਣਦੀ ਜੋ ਵੀ ਦੋਸ਼ੀਆਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਉਹ ਕਰਾਈ ਜਾਵੇ। ਇੱਥੇ ਦੇ ਸਟਾਫ ਨੇ ਜੀ, ਨਾਜ਼ਰ ਰੂਮ ਦੇ ਸਟਾਫ ਨੇ ਜੀ, ਇਹਨਾਂ ਦੀ ਬਦਮਾਸ਼ੀ ਅਸੀਂ ਇਹ ਦੇਖ ਕੇ ਹੈਰਾਨ ਹਾਂ ਜੋ ਇਹ ਬਦਮਾਸ਼ੀ ਕਰ ਰਹੇ ਆ ਤੇ ਸਰੇਆਮ ਇਹਨਾਂ ਨੂੰ ਕੋਈ ਡਰ ਨਹੀਂ ਹੈ ਕਾਨੂੰਨ ਦਾ। ਅਸੀਂ ਆਪ ਕਾਨੂੰਨ ਦੇ ਰੱਖਿਅਕ ਹੈ, ਪਰ ਇਹ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ, ਉਹ ਵੀ ਕੋਰਟ ਦੇ ਵਿੱਚ, ਸਾਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਹੈ।
ਕਹਿੰਦੇ ਭਜਾ ਵੀ ਦਿੱਤੇ ਗਏ ਦੋਨੋਂ।
ਇਹ ਭਜਾਈ ਨਹੀਂ ਗਈ ਜੀ, ਇਹਨਾਂ ਨੇ ਆਪ ਦਰਵਾਜ਼ੇ ਦੇ ਵਿੱਚ ਸੀਗੇ, ਅਸੀਂ ਸਗੋਂ ਇਹਨਾਂ ਨੂੰ ਬਚਾਇਆ ਮੌਬ ਤੋਂ, ਪਰ ਇਹਨਾਂ ਨੇ ਪਿੱਛੋਂ ਆਪਣੇ ਆਪ ਹੀ ਜਾਲੀਆਂ ਤੋੜੀਆਂ ਤੇ ਉੱਥੋਂ ਭੱਜੇ ਨੇ ਜੀ। ਇਹਨਾਂ ਨੂੰ ਭਜਾਇਆ ਕਿਸੇ ਨੇ, ਆਪ ਹੀ ਆਪਣੀ ਜਾਨ ਨੂੰ ਬਚਾਇਆ, ਜਦ ਕਿ ਦਰਵਾਜ਼ੇ ਬੰਦ ਸੀ।
ਪ੍ਰੋਟੈਸਟ ਕਰ ਰਹੇ ਹੋ, ਕਿੰਨੀ ਦੇਰ ਤੱਕ?
ਸਾਡਾ ਪ੍ਰੋਟੈਸਟ ਇਹੀ ਹੈ ਜੀ, ਜਦ ਤੱਕ ਉਹ ਉਹਨਾਂ ਦੇ ਖਿਲਾਫ ਬਣਦੀ ਡਿਪਾਰਟਮੈਂਟਲ ਇਨਕੁਆਇਰੀ ਦੇ ਵਿੱਚ ਉਹ ਟਰਮੀਨੇਟ ਨਹੀਂ ਹੁੰਦੇ ਤੇ ਨਾ ਹੀ ਜਦ ਤੱਕ ਉਹਨਾਂ ਤੇ ਪਰਚਾ ਨਹੀਂ ਹੁੰਦਾ ਤੇ ਉਹਨਾਂ ਦੀ ਅਰੈਸਟ ਨਹੀਂ ਪੈਂਦੀ, ਤਦ ਤੱਕ ਅਸੀਂ ਇਹਨੂੰ ਲੌਜੀਕਲ ਐਂਡ ਤੇ ਲੈ ਕੇ ਹੀ ਜਾਵਾਂਗੇ ਜੀ।